ਉਹਦੇ ਵਿੱਚ ਇਹੀ ਹੈ ਵੀ ਗੋਰਿਆਂ ਦੇ ਨਾਲ ਉਹ ਆਪਦੀ ਜ਼ਮੀਨ ਲੈ ਲੈਂਦੇ ਨੇ ਅਤੇ ਉਹਦੇ ਨਾਲ ਉਹਦੀ ਵੱਟ ਸਾਂਝੀ ਹੁੰਦੀ ਹੈ ਅਤੇ ਜਿਹੜਾ ਵੀ ਉੱਥੇ ਉਹਨਾਂ ਦੀ ਟਸਲ ਚੱਲਦੀ ਹੈ, ਲਾਈਕ ਐਂਟਰਟੇਨਮੈਂਟ, ਉਹ ਫਿਲਮ ਤੁਹਾਨੂੰ ਦੇਖਣ ਨੂੰ ਮਿਲੂਗਾ।
ਕਿ ਕਿਹਦੇ ਇਰਦ ਗਿਰਦ ਜਿਹੜੀ ਸਟੋਰੀ ਘੁੰਮੂਗੀ, ਕਿਸ ਚੀਜ਼ ਦੀ?
ਫਿਲਮ ਦੇ ਵਿੱਚ ਖੇਤੀ ਨੂੰ ਰੱਖ ਕੇ ਅਸੀਂ ਫਿਲਮ ਬਣਾਈ ਹੋਈ ਹੈ ਵੀ ਪੰਜਾਬ ਦੀ ਖੇਤੀ, ਜੇ ਅਸੀਂ ਪੰਜਾਬੀਆਂ ਦੇ ਜਿੱਥੇ ਵੀ ਜਾਂਦੇ ਹਾਂ, ਅਸੀਂ ਆਪਦਾ ਜਿਹੜਾ ਕਿੱਤਾ ਉਹ ਖੇਤੀ ਦੇ ਨਾਲ ਕੰਟੀਨਿਊ ਕਰ ਸਕਦੇ।
ਅਰਪਨ ਦਾ ਉਸ 'ਚ ਕੀ ਸਟੋਰੀ ਦੇ ਵਿੱਚ ਕੀ ਰੋਲ ਰਹੂ?
ਮੈਂ ਹੈਗੀ ਤਾਂ at the end of the day Punjabi ਆ, ਹੈ ਨਾ, ਸੋ ਆਪਣੇ ਖੂਨ 'ਚ ਆ।
ਸੋ ਸੁਣ ਕੇ ਕਿਵੇਂ ਦਾ, ਕਿੰਨਾ ਕੁ ਇੰਟਰਸਟਿੰਗ ਲੱਗ ਰਿਹਾ ਸੀਗਾ ਤੇ ਚੈਲੰਜਿੰਗ ਕਿੰਨਾ ਕੁ ਲੱਗਿਆ ਜਦੋਂ ਤੁਹਾਨੂੰ ਪਤਾ ਸੀਗਾ ਵੀ ਆਹ ਰੋਲ ਕਰਨਾ ਪੈਣਾ? ਤੁਸੀਂ ਫਾਰਮ ਦਿਖਾਏ ਨੇ, ਉਹ ਕਿਹੜੇ ਏਰੀਆਜ਼ 'ਚ ਦਿਖਾਏ ਨੇ?
ਉਹ ਸਾਡੇ ਜਿੱਦਾਂ ਜਿਹੜੇ ਕੈਨੇਡਾ ਟ੍ਰੇਲਰ 'ਚ ਦੇਖਿਆ, ਉਹ ਅੱਧੇ ਕੈਲਗਰੀ ਦੇ ਦਿਖਾਏ ਹੈ, ਜਿਹਦੇ 'ਚ ਤੁਹਾਨੂੰ ਦੇਖੋਗੇ ਕਣਕ ਦੇ ਜਿਹੜੇ ਅੱਗੇ ਇੰਨੇ ਲੱਗੇ ਹੋਏ ਨਾ ਬਹੁਤ। ਅਤੇ ਉਹ ਤੋਂ ਬਾਅਦ ਜਿਹੜੀ ਫਿਲਮ ਮੋਸਟਲੀ ਉਹ ਕੈ ਬਰਮਿੰਘਮ ਏਰੀਆ ਜਿਹੜਾ ਇੰਗਲੈਂਡ ਦਾ, ਉੱਥੇ ਦੇ ਫਾਰਮ ਦਿਖਾਏ ਹੋਏ ਆ।
ਪੰਜਾਬੀ ਸਿਨੇਮਾ ਲਗਾਤਾਰ ਗਰੋਥ ਕਰ ਰਿਹਾ ਤੇ ਅ, ਕਾਫੀ ਵਰਸਟਾਈਲ ਫਿਲਮਾਂ ਆ ਰਹੀਆਂ ਨੇ ਲਗਾਤਾਰ, ਤੇ ਅ, ਇਸੇ ਲੜੀ ਦੇ ਤਹਿਤ ਇੱਕ ਹੋਰ ਅ, ਪੰਜਾਬੀ ਫਿਲਮ ਅ, ਆ ਰਹੀ ਹੈਗੀ ਹੈ, ਅ, ਜਿਹਦਾ ਜਿਹੜਾ ਨਾਮ ਹੈ ਉਹ ਬੜਾ ਇੰਟਰਸਟਿੰਗ ਹੈਗਾ। ਅ, ਉਹ ਨਾਮ ਜਿਹੜਾ ਹੈਗਾ ਉਹ ਅ, ਕਹਿ ਸਕਦੇ ਕਿ ਪੰਜਾਬੀ ਜਿਹੜੇ ਨੇ ਉਹਨਾਂ ਦੇ ਜਿਹੜੀ ਬੈਕਗਰਾਉਂਡ ਹੈ ਖੇਤੀ, ਅ, ਉਹਦੇ ਨਾਲ ਜੁੜਿਆ ਹੋਇਆ। ਸੋ ਇਸ ਕਰਕੇ ਇੰਟਰਸਟਿੰਗ ਲੱਗ ਰਹੀ ਹੈਗੀ ਜਿਹੜਾ ਟਾਈਟਲ ਹੈ ਇਸ ਫਿਲਮ ਦਾ, ਅ, ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ। ਸੋ ਇਸ ਫਿਲਮ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਖੇਤੀ ਨੂੰ ਦਿਖਾਇਆ ਜਾਊਗਾ, ਇੱਕ ਪਾਸੇ ਅ, ਵਿਦੇਸ਼ 'ਚ ਸ਼ੂਟਿੰਗ ਕੀਤੀ ਗਈ ਹੈ ਤੇ ਉੱਥੇ ਕਿਸ ਤਰ੍ਹਾਂ ਦੇ ਨਾਲ ਅ, ਖੇਤੀ ਦੀ ਜਿਹੜੀ ਝਲਕ ਹੈ ਉਹ ਦੇਖਣ ਨੂੰ ਮਿਲੂਗੀ। ਤੇ ਇਸ ਫਿਲਮ ਦੇ ਵਿੱਚ ਅ, ਬਤੌਰ ਅਦਾਕਾਰ Armaan Bedil ਤੇ Preet Aujla ਜਿਹੜੇ ਨੇ ਉਹ ਅ, ਕੰਮ ਕਰ ਰਹੇ ਨੇ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅ, ਮੌਜੂਦ ਹੈ ਅਰਮਾਨ ਜੀ। ਕਿਵੇਂ ਦਾ ਲੱਗ ਰਿਹਾ ਫਿਲਮ ਤੁਹਾਡੀ ਆ ਰਹੀ ਹੈ? ਮੇਰੇ ਖਿਆਲ ਦੂਜੀ ਫਿਲਮ ਲੈ ਕੇ ਆ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਬਹੁਤ ਚੰਗਾ ਲੱਗ ਰਿਹਾ ਜੀ ਦੂਜੀ ਫਿਲਮ। ਪਹਿਲੀ ਫਿਲਮ ਮੁੰਡਾ ਸਾਊਥ ਹਾਲ ਨੂੰ ਬਹੁਤ ਤੁਸੀਂ ਪਿਆਰ ਦਿੱਤਾ, ਸਾਨੂੰ ਕੌਨਫੀਡੈਂਸ ਦਿੱਤਾ ਕਿ ਅਸੀਂ ਕੰਮ ਕਰ ਸਕਦੇ ਹਾਂ, ਅਸੀਂ ਅਤੇ ਅਸੀਂ ਫਿਲਮਾਂ ਬਣਾ ਸਕਦੇ ਹਾਂ। ਅਤੇ ਮੈਂ thank you ਕਰਦਾ ਔਰ ਸੁੱਖ ਬਾਈ ਜੀ ਦਾ, ਸੁੱਖ ਸੰਘੇੜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਦੂਜੀ ਫਿਲਮ 'ਚ ਉਹਨਾਂ ਦੇ ਨਾਲ ਸੇਮ ਟੀਮ ਨਾਲ ਦੁਬਾਰਾ ਕੰਮ ਕਰਨ ਦਾ ਮੌਕਾ ਦਿੱਤਾ। ਸੋ ਆਪਣੀ ਫਿਲਮ ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ ਅਠਾਰਾਂ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ। ਟ੍ਰੇਲਰ ਸਾਡਾ ਲਾਂਚ ਹੋ ਗਿਆ ਕੱਲ੍ਹ ਅਤੇ ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਇਆ ਹੋਊਗਾ ਅਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਅਤੇ ਸਾਡੀ ਫਿਲਮ ਜ਼ਰੂਰ ਦੇਖਣ ਆਇਓ।
ਟ੍ਰੇਲਰ ਅਸੀਂ ਅ, ਜ਼ਰੂਰ ਦੇਖਿਆ, ਪਰ ਜਿਹੜਾ ਟਾਈਟਲ ਹੈਗਾ, ਟਾਈਟਲ ਦਾ ਅ, ਪੂਰਾ ਇਹਦਾ ਮੀਨਿੰਗ ਕੀ ਨਿਕਲਦਾ, ਜਾਂ ਮਤਲਬ ਕਹਿ ਲਈਏ ਵੀ ਉਹਦੇ ਵਿੱਚ ਕਿ- ਕਿਹਦੇ ਇਰਦ ਗਿਰਦ ਜਿਹੜੀ ਸਟੋਰੀ ਘੁੰਮੂਗੀ, ਕਿਸ ਚੀਜ਼ ਦੀ?
ਫਿਲਮ ਦੇ ਵਿੱਚ ਖੇਤੀ ਨੂੰ ਰੱਖ ਕੇ ਅਸੀਂ ਫਿਲਮ ਬਣਾਈ ਹੋਈ ਹੈ ਵੀ ਪੰਜਾਬ ਦੀ ਖੇਤੀ, ਜੇ ਅਸੀਂ ਪੰਜਾਬੀਆਂ ਦੇ ਜਿੱਥੇ ਵੀ ਜਾਂਦੇ ਹਾਂ, ਅਸੀਂ ਆਪਦਾ ਜਿਹੜਾ ਕਿੱਤਾ ਉਹ ਖੇਤੀ ਦੇ ਨਾਲ ਕੰਟੀਨਿਊ ਕਰ ਸਕਦੇ। ਕਿੱਤਾ ਜਿਹੜਾ ਖੇਤੀ ਵਾਲਾ ਕਿੱਤਾ ਫਾਰਮਿੰਗ ਦਾ ਅਸੀਂ ਕੰਟੀਨਿਊ ਕਰ ਸਕਦੇ ਹਾਂ। ਅਸੀਂ ਗੋਰਿਆਂ ਦੇ ਸ਼ਹਿਰ 'ਚ ਜਾ ਕੇ, ਹਾਂ ਠੀਕ ਹੈ, ਸਾਡੇ ਕੋਲ ਉਹਨਾਂ ਦੇ ਉਹਨਾਂ ਵਰਗੇ ਵੱਡੇ ਸੰਦ ਨਹੀਂ ਹੈਗੇ, ਤਾਂ ਅਸੀਂ ਆਪਦੀ ਜਿਹੜੀ ਸਾਡੀ ਪੰਜਾਬ ਦੀ ਜਿਵੇਂ ਖੇਤੀ ਹੈ, ਅਸੀਂ ਉੱਦਾਂ ਹੀ ਜਾ ਕੇ ਉਹ, ਕਿਉਂਕਿ ਪੰਜਾਬ ਦਾ ਕਿਸਾਨ ਨੂੰ ਤਾਂ ਐਂ ਵੀ ਇੱਥੇ ਤਾਂ ਟਿੱਬਿਆਂ ਨੂੰ ਪੱਧਰ ਕਰਾ ਕੇ ਕਰਕੇ ਬੰਦਾ ਉੱਥੇ ਖੇਤੀ ਕਰ ਹੈ ਨਾ, ਮਸ਼ਹੂਰ ਹੈ ਆਪਾਂ ਤਾਂ, ਅਤੇ ਆਪਾਂ ਕਿਤੇ ਵੀ ਜਾ ਕੇ ਆਪਦੀ ਖੇਤੀ ਕਰਕੇ ਆਪਾਂ ਆਪਦਾ ਜਿਹੜਾ ਤੋਰੀ ਫੁਲਕਾ ਚਲਾ ਸਕਦੇ ਹਾਂ। ਸੋ ਉਹਦੇ ਵਿੱਚ ਇਹੀ ਹੈ ਵੀ ਗੋਰਿਆਂ ਦੇ ਨਾਲ ਉਹ ਆਪਦੀ ਜ਼ਮੀਨ ਲੈ ਲੈਂਦੇ ਨੇ ਅਤੇ ਉਹਦੇ ਨਾਲ ਉਹਦੀ ਵੱਟ ਸਾਂਝੀ ਹੁੰਦੀ ਹੈ, ਅਤੇ ਜਿਹੜਾ ਵੀ ਉੱਥੇ ਉਹਨਾਂ ਦੀ ਟਸਲ ਚੱਲਦੀ ਹੈ, ਲਾਈਕ ਐਂਟਰਟੇਨਮੈਂਟ, ਉਹ ਉਹ ਫਿਲਮ ਤੁਹਾਨੂੰ ਦੇਖਣ ਨੂੰ ਮਿਲੂਗਾ।
ਅੱਛਾ, ਅਮ, ਅ, ਤੁਸੀਂ ਦੱਸੋ ਮੈਮ, ਤੁਸੀਂ ਅ, ਅਰਪਨ ਦਾ ਜਿਹੜਾ ਕਰੈਕਟਰ ਹੈਗਾ ਤੁਹਾਡਾ, ਸੋ ਅ, ਜਿਹੜੇ ਜੱਟ ਆ, ਖੇਤੀ ਕਰ ਰਹੇ ਆ ਉੱਥੇ, ਤੇ ਅਰਪਨ ਦਾ ਉਸ 'ਚ ਕੀ ਸਟੋਰੀ ਦੇ ਵਿੱਚ ਕੀ ਰੋਲ ਰਹੂਗਾ?
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅਰਪਨ ਅ, ਉਹ ਵੀ ਇੱਕ ਇੰਡੀਆ ਤੋਂ ਇਮੀਗ੍ਰੈਂਟ ਸਟੂਡੈਂਟ ਕੁੜੀ ਆ ਐਂਡ ਉਹਦੇ ਨਾਲ ਕਿਹੜੀ ਉਹਦੀ ਫਾਈਨੈਂਸ਼ੀਅਲ ਡਿਪੈਂਡੈਂਸ ਆ, ਜਿਹੜੀ ਉਹਦੀ ਫੈਮਿਲੀ ਇੰਡੀਆ 'ਚ ਰਹਿ ਰਹੀ ਆ, ਤੇ ਉਹਨਾਂ ਨੂੰ ਸਪੋਰਟ ਕਰਨ ਲਈ ਤੇ ਆਪਣੇ ਆਪ ਲਈ ਇੱਕ ਲਾਈਫ ਐਸਟੈਬਲਿਸ਼ ਕਰਨ ਲਈ ਬਾਹਰ ਉਹਨਾਂ ਨੂੰ ਉਹਨੂੰ ਕੀ ਕੀ ਫੇਸ ਕਰਨਾ ਪੈਂਦਾ ਤੇ ਉਹਦੇ ਦੌਰਾਨ ਉਹ ਜੱਸੇ ਨੂੰ ਮਿਲਦੀ ਆ ਤੇ ਉਹਨਾਂ ਦੀ ਕੀ ਫਾਈਟ ਚੱਲਦੀ ਆ ਤੇ ਕਿਵੇਂ ਫਿਰ ਉਹ ਫਾਰਮਿੰਗ 'ਚ ਇਨਵੋਲਵ ਹੁੰਦੀ ਆ, ਉਹਦੀ ਸਟੋਰੀ ਆ। ਇੱਕ ਕੁੜੀਆਂ ਜਿਹੜੀਆਂ ਜਾਂਦੀਆਂ ਨੇ ਇੰਡੀਆ ਤੋਂ ਬਾਹਰ, ਉਹਨਾਂ ਨੂੰ ਕੀ ਕੀ ਸਟਰਗਲ ਕਰਨੀ ਪੈਂਦੀ ਆ ਐਂਡ ਕਈ ਵਾਰੀ ਉਹਨਾਂ ਨੂੰ you know ਆਪਦੀਆਂ ਸਿਚੁਏਸ਼ਨਸ ਲਈ ਕੰਪਰੋਮਾਈਜ਼ ਵੀ ਕਰਨਾ ਪੈਂਦਾ ਲਾਈਫ 'ਚ। ਸੋ ਉਹਦੀ ਸਟੋ ਉੱਦਾਂ ਦੀ ਸਟੋਰੀ ਆ ਮੇਰੇ ਕੈਰੈਕਟਰ ਦੀ।
ਅੱਛਾ, ਤੁਹਾਨੂੰ ਪਤਾ ਲੱਗਿਆ ਕਿ ਇੱਦਾਂ ਖੇਤੀ ਦੇ ਵਿੱਚ ਇਨਵੋਲਵਮੈਂਟ ਹੋਊਗੀ ਸਾਰੇ ਕਰੈਕਟਰਸ ਦੀ, ਤੁਹਾਡੀ ਵੀ, ਸੋ ਸੁਣ ਕੇ ਕਿਵੇਂ ਦਾ, ਕਿੰਨਾ ਕੁ ਇੰਟਰਸਟਿੰਗ ਲੱਗ ਰਿਹਾ ਸੀਗਾ ਤੇ ਚੈਲੰਜਿੰਗ ਕਿੰਨਾ ਕੁ ਲੱਗਿਆ ਜਦੋਂ ਤੁਹਾਨੂੰ ਪਤਾ ਸੀਗਾ ਵੀ ਆਹ ਰੋਲ ਕਰਨਾ ਪੈਣਾ?
ਇਹ ਇੰਟਰਸਟਿੰਗ ਆਫ ਕੋਰਸ ਸੀਗਾ ਐਂਡ ਮੈਂ ਹੈਗੀ ਤਾਂ at the end of the day Punjabi ਆ, ਹੈ ਨਾ, ਸੋ ਆਪਣੇ ਖੂਨ 'ਚ ਆ ਤੇ ਜੇ ਕੋਈ ਫਿਲਮ ਖੇਤੀ ਨੂੰ ਲੈ ਕੇ ਜਾਂ ਆਪਣੇ ਪੰਜਾਬੀਅਤ ਨੂੰ ਪ੍ਰਮੋਟ ਕਰਦੀ ਹੈ ਤਾਂ ਉਹ ਹਮੇਸ਼ਾ ਵਧੀਆ ਲੱਗਦਾ। ਐਂਡ ਈਵਨ ਦੋ ਮੈਂ ਬਾਹਰ ਰਹਿੰਦੀ ਹਾਂ, ਅਸੀਂ ਵੀ ਫਾਰਮਾਂ ਦੇ ਵਿੱਚ ਉੱਥੇ ਕੰਮ ਕੀਤਾ ਹੋਇਆ ਛੋਟੇ ਹੁੰਦਿਆਂ ਤੋਂ, ਸੋ ਉਹ ਇੱਕ ਕਹਿ ਲਓ ਖੂਨ 'ਚ ਹੀ ਹੈਗੀ ਆ ਉਹ ਚੀਜ਼ ਤੇ ਉਹਨੂੰ ਪ੍ਰਮੋਟ ਕਰਨਾ ਵਧੀਆ ਲੱਗਦਾ ਕਿ ਆਪਾਂ ਫਾਰਮਿੰਗ 'ਤੇ ਇੱਕ ਟੋਪਿਕ 'ਤੇ ਫਿਲਮ ਬਣਾਈ ਆ।
ਅੱਛਾ, ਕਿਸ ਤਰ੍ਹਾਂ ਦੇ ਅ, ਜਿਹੜੇ ਇੰਟਰਸਟਿੰਗ ਸੀਨਸ ਹੋਣਗੇ ਅ, ਤੁਹਾਡੇ ਜਿਹੜੇ ਅ, ਜਿਹ 'ਚੋਂ ਪਤਾ ਲੱਗੂਗਾ ਕਿ ਅ, ਕੁੜੀ ਖੇਤੀ ਕਰ ਰਹੀ ਹੈ? ਕਿਉਂਕਿ ਪਹਿਲਾਂ ਇੱਕ ਫਿਲਮ ਆਈ ਸੀ ਕੁੜੀ ਪੰਜਾਬ ਦੀ, ਉਹਦੇ ਵਿੱਚ ਪੰਜਾਬ ਦੇ ਵਿੱਚ ਬੜਾ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਦਿਖਾਇਆ ਗਿਆ ਸੀਗਾ। ਸੋ ਇਸ ਫਿਲਮ ਦੇ ਵਿੱਚ ਤੁਸੀਂ ਅ, ਕ- ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗ ਰਹੀਆਂ ਕਿ ਇਹ ਬੜਾ ਨਵਾਂਪਨ ਹੈਗਾ, ਇਹ ਆਡੀਅੰਸ ਨੂੰ ਚੰਗਾ ਲੱਗੂ?
ਹਾਂਜੀ, ਇੱਕ ਉਹ ਕੁੜੀ ਦਾ ਲਾਈਕ ਬਿਜ਼ਨਸ ਬੈਕਗਰਾਉਂਡ ਹੁੰਦਾ, ਉਹ ਕਿੱਦਾਂ ਮੈਨੇਜ ਕਰਦੀ ਆ ਫਾਰਮ ਨੂੰ। ਉੱਥੇ ਅ, ਜੱਸਾ ਉਹਨੂੰ ਟਰੈਕਟਰ ਚਲਾਉਣਾ ਵੀ ਸਿਖਾਉਂਦਾ ਤੇ ਉਹ ਫਾਰਮ ਈਵਨ ਦੋ ਉਹਨੂੰ ਫਾਰਮਿੰਗ ਬਾਰੇ ਇੰਨਾ ਨਹੀਂ ਪਤਾ, ਪਰ ਉਹ ਫਿਰ ਵੀ ਆਪਣੀ ਟਰਾਈ ਕਰਦੀ ਹੈ ਬੈਸਟ। ਉਹ ਇੱਕ ਟੀਮ ਨੂੰ ਹੋਲਡ ਕਰਕੇ ਰੱਖਦੀ ਆ, ਕਿਉਂਕਿ ਜਿਹੜੇ ਅੰਕਲ ਹੁੰਦੇ ਆ ਜਾਂ ਜੱਸੇ ਹੋਣੀ, ਉਹ ਕਹਿ ਲਓ ਇੱਕ ਤਰ੍ਹਾਂ ਦੇ ਦੇਸੀ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਬਸ ਫਾਰਮਿੰਗ ਦਾ ਪਤਾ ਵਾ, ਪਰ ਉਹ ਚੀਜ਼ ਨੂੰ ਮੈਨੇਜ ਕਿਵੇਂ ਕਰਨਾ ਗੋਰਿਆਂ ਦੇ ਵਿੱਚ, ਉਹ ਆਪਾਂ ਸ਼ੋਅ ਕੀਤਾ ਵਾ। ਕਿਉਂਕਿ ਹੁਣ ਈਵਨ ਪੰਜਾਬ ਦੇ ਵਿੱਚ, ਹੈ ਨਾ, ਫਾਰਮਰਸ ਇੰਨੇ ਟੈਲੈਂਟਡ ਆ, ਪਰ ਕਈ ਵਾਰੀ ਉਹਨਾਂ ਕੋਲੋਂ ਬਿਜ਼ਨਸ ਸੈਂਸ ਨਹੀਂ ਹੁੰਦੀ, ਹੈ ਨਾ। ਸੋ ਮੇਰੇ ਕੈਰੈਕਟਰ ਨੇ ਉਹ ਟੀਮ ਨੂੰ ਜੋੜ ਕੇ ਰੱਖਿਆ ਵਾ ਤਾਂ ਕਿਵੇਂ ਉਹ ਚੀਜ਼ ਨੂੰ ਜੋ ਆਪਾਂ ਫਾਈਨੈਂਸ਼ੀਅਲੀ ਵੀ ਸਕਸੈਸਫੁਲ ਹੋ ਸਕਦੇ ਹਾਂ ਜੇ ਆਪਾਂ ਉਹਨੂੰ ਸਹੀ ਤਰ੍ਹਾਂ ਨਾਲ ਤਰ੍ਹਾਂ ਨਾਲ ਮੈਨੇਜ ਕਰਾਂਗੇ।
ਯਾ।
ਅਰਮਾਨ ਜੀ, ਸ਼ੂਟਿੰਗ ਜਿਹੜੀ ਹੈ ਉਹ ਅ, ਕਿੰਨੇ ਪਰਸੈਂਟ ਬਾਹਰ ਹੋਈ, ਇੰਗਲੈਂਡ 'ਚ ਹੋਈ ਹੈ ਤੇ ਪੰਜਾਬ 'ਚ ਕਿੰਨੇ ਪਰਸੈਂਟ ਹੋਈ?
ਆਲਮੋਸਟ ਇਹਦੀ ਸਾਰੀ ਮੂਵੀ ਜਿਹੜੀ ਹੈਗੀ ਆ ਉਹ ਇੰਗਲੈਂਡ ਤੇ ਕੈਨੇਡਾ ਸ਼ੂਟ ਹੋਈ ਹੈ, ਪੰਜਾਬ ਦੇ ਵਿੱਚ ਇਹਦਾ ਸੀਨ ਨਹੀਂ ਹੈਗੇ। ਹਾਂਜੀ।
ਸੋ ਜਿਹੜੇ ਤੁਸੀਂ ਫਾਰਮ ਦਿਖਾਏ ਨੇ, ਉਹ ਕਿਹੜੇ ਏਰੀਆਜ਼ 'ਚ ਦਿਖਾਏ ਨੇ?
ਉਹ ਸਾਡੇ ਜਿੱਦਾਂ ਜਿਹੜੇ ਕੈਨੇਡਾ ਟ੍ਰੇਲਰ 'ਚ ਦੇਖਿਆ, ਉਹ ਅੱਧੇ ਕੈਲਗਰੀ ਦੇ ਦਿਖਾਏ ਆ, ਜਿਹਦੇ 'ਚ ਤੁਹਾਨੂੰ ਦੇਖੋਗੇ ਕਣਕ ਦੇ ਜਿਹੜੇ ਅੱਗੇ ਇੰਨੇ ਲੱਗੇ ਹੋਏ ਨਾ ਬਹੁਤ। ਅਤੇ ਉਹ ਤੋਂ ਬਾਅਦ ਜਿਹੜੀ ਫਿਲਮ ਮੋਸਟਲੀ ਉਹ ਕੈ ਬਰਮਿੰਘਮ ਏਰੀਆ ਜਿਹੜਾ ਇੰਗਲੈਂਡ ਦਾ, ਉੱਥੇ ਦੇ ਫਾਰਮ ਦਿਖਾਏ ਹੋਏ ਹਾਂਜੀ ਫਿਲਮ ਦੇ ਵਿੱਚ।
ਅੱਛਾ, ਅ, ਕਿਵੇਂ ਦਾ ਐਕਸਪੀਰੀਅੰਸ ਰਿਹਾ ਸ਼ੂਟਿੰਗ ਦੇ ਦੌਰਾਨ? ਅ, ਜਿਵੇਂ ਅਸੀਂ ਡਾਇਲੋਗ ਸੁਣੇ, ਬੜੇ ਠੇਠ, ਬੜੇ ਵਧੀਆ ਸੀਗੇ ਤੁਹਾਡੇ, ਮੇਰੇ ਖਿਆਲ ਜਿਹੜੇ ਫਾਦਰ ਸਾਹਿਬ ਦਾ ਕਰੈਕਟਰ ਕਰ ਰਹੇ ਨੇ, ਤੇ ਅ, ਕ- ਕੀ ਇੰਟਰਸਟਿੰਗ ਉਸ ਪੱਖੋਂ ਕੀ ਸੀਗਾ ਵੀ ਉਹ ਖੇਤੀ ਤੁਸੀਂ ਉੱਥੇ ਕਰ ਰਹੇ ਹੋ ਤੇ ਫਿਰ ਜਿਹੜੇ ਡਾਇਲੋਗ ਪੂਰੇ ਉਹ ਇੱਥੋਂ ਵਾਲੇ ਠੇਠ ਨੇ?
ਹਾਂਜੀ, ਜਿੱਦਾਂ ਉਹ ਸੋਹੀ ਸਾਹਿਬ ਕਹਿੰਦੇ ਆ ਟੀਜ਼ਰ ਦੇ ਵਿੱਚ ਵੀ ਇਹ ਉਹ ਜੱਟ ਹੈ ਜਿਹਨੇ ਟਿੱਬਿਆਂ 'ਤੇ ਪਾਣੀ ਚਾੜਤਾ, ਜੇ ਆਪਦੀ ਆਈ 'ਤੇ ਆ ਗਏ ਨਾ ਤਾਂ ਕਈ ਕਈਆਂ ਨਾਲ ਇੰਗਲੈਂਡ ਪੱਟ ਦਾਂਗੇ। ਹਾਂ, ਸੋ ਉਹੀ ਹੈ ਇਹਦੇ ਵਿੱਚ ਵੀ ਵੀ ਜੇ ਅਸੀਂ ਖੇਤੀ ਕਰਨ ਆ ਗਏ, ਸਾਨੂੰ ਕੋਈ ਵੱਡੇ ਸੰਦਾਂ ਦੀ ਲੋੜ ਨਹੀਂ ਕਿ ਅਸੀਂ ਕਹੀਆਂ ਨਾਲ ਹੀ ਪੱਧਰ ਕਰ ਦਾਂਗੇ ਸਾਰਾ ਕੁਝ, ਜਿਹੜੀ ਜੇ ਆਪਣੀ ਸ- ਜੇ ਕਰਨ ਲੱਗੇ ਖੇਤੀ। ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੋਹੀ ਸਾਹਿਬ ਨਾਲ, ਭੰਗੂ ਮੈਡਮ ਨਾਲ, ਇੰਨੇ ਐਕਸਪੀਰੀਅੰਸਡ ਜਿਹੜੇ ਸਾਡੇ ਸੀਨੀਅਰ ਆਰਟਿਸਟ ਨੇ ਉਹਨਾਂ ਨਾਲ ਕੰਮ ਕਰਕੇ। ਔਰ ਸਭ ਸਾਡਾ ਤਾਂ ਕਰੈਕਟਰ ਇੱਦਾਂ ਸੀ, ਉਹਨਾਂ ਨੂੰ ਤੰਗ ਕਰਕੇ ਰੱਖਣਾ ਦੋਹਾਂ ਨੂੰ ਅਸੀਂ, ਅਤੇ ਪਰ ਓਵਰਆਲ ਵਧੀਆ ਰਿਹਾ ਸਿਸਟਮ।
ਅੱਛਾ, ਤੁਸੀਂ ਅ, ਤੁਹਾਡੀ ਜਿਹੜੀ ਪਛਾਣ ਹੈ ਬਤੌਰ ਸਿੰਗਰ ਰਹੀ ਹੈ ਤੇ ਫਿਲਮ ਦੇ ਮਿਊਜ਼ਿਕ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਚ ਗੀਤ ਜਿਹੜੇ ਨੇ ਉਹ ਅ, ਤੁਸੀਂ ਵੀ ਗਾਇਆ ਕੋਈ?
ਹਾਂਜੀ, ਮੈਂ ਮੈਂ ਇੱਕ ਗਾਣਾ ਗਾਇਆ ਜੀ। ਉਹ ਤੋਂ ਬਾਅਦ ਪ੍ਰੇਮ ਢਿੱਲੋਂ ਬਾਈ ਦਾ ਗਾਣਾ ਹੈ, ਗੈਰੀ ਸੰਧੂ ਵੀਰ ਦਾ ਗਾਣਾ ਹੈ, ਦਿਲਪ੍ਰੀਤ ਢਿੱਲੋਂ ਵੀਰ ਦਾ ਗਾਣਾ ਹੈ, ਰਣਜੀਤ ਬਾਵਾ ਬਾਈ ਦਾ ਗਾਣਾ ਹੈ ਔਰ ਹਿੰਮਤ ਸੰਧੂ ਵੀਰ ਦਾ ਗਾਣਾ ਹੈ। ਇੱਕ ਮੇਰਾ ਹੋ ਗਿਆ, ਫਿਰ ਇੱਕ ਜ਼ਹਿਰ ਬਾਈ ਉਹ ਮੁੰਡੇ ਹੈ ਉਹਨਾਂ ਦਾ ਗਾਣਾ ਹੈ। ਜਿਹੜਾ ਟ੍ਰੇਲਰ ਦੇ ਵਿੱਚ ਤੁਸੀਂ ਵੋਇਸ ਓਵਰ ਦੇਖਿਆ ਹੋਊਗਾ ਗੁਰਪ੍ਰੀਤ ਘੁੱਗੀ ਭਾਜੀ ਦਾ ਹੈਗਾ, ਉਹ ਜਿਹਨੂੰ ਲਿਖਿਆ ਹੈਪੀ ਰਾਏਕੋਟੀ ਬਾਈ ਵੀਰੇ ਨੇ। ਸੋ ਇੱਦਾਂ ਦਾ ਕੋਸ਼ਿਸ਼ ਕੀਤੀ ਹੈ ਵੀ ਵੀ ਗਾਣੇ ਵੀ ਫਿਲਮ ਦੇ ਚੰਗੇ ਹੋਣ, ਵੀ ਸਾਨੂੰ ਫਿਲਮ ਨੂੰ ਸਪੋਰਟ ਮਿਲ ਜੇ।
ਅੱਛਾ, ਫਿਲਮਾਂ ਜਿਹੜੀਆਂ ਆ ਰਹੀਆਂ ਨੇ ਰੀਸੈਂਟਲੀ, ਜਿੰਨੀਆਂ ਪੰਜਾਬੀ ਫਿਲਮਾਂ ਆਈਆਂ, ਅ, ਉਹਨਾਂ ਨੂੰ ਵੇਖ ਕੇ ਤੁਹਾਨੂੰ ਕੀ ਲੱਗ ਰਿਹਾ ਕਿ ਪੰਜਾਬੀ ਸਿਨੇਮਾ ਅ, ਕਿੰਨਾ ਕੁ ਗਰੋ ਕਰ ਰਿਹਾ ਹੈਗਾ, ਕੀ ਨਵੀਆਂ ਚੀਜ਼ਾਂ ਹੋ ਰਹੀਆਂ ਹੈ, ਅ, ਜੋ ਪਹਿਲਾਂ ਐਕਸਪੈਕਟ ਨਹੀਂ ਕਰ ਸਕਦੇ ਸੀਗੇ ਉਹ ਹੋਣ ਲੱਗ ਗਈਆਂ ਉੱਥੇ?
ਹਾਂਜੀ, ਦੇਖੋ ਹੁਣ ਸੌ ਕਰੋੜ ਪੰਜਾਬ ਦੇ ਵਿੱਚ ਵੀ ਆਪਾਂ ਕਰ ਲਿਆ ਕੰਪਲੀਟ ਕੰਪਲੀਟ ਦੇਖੋ ਹੈ ਨਾ, ਕਿੱਥੇ ਸੋਚ ਸਕਦੇ ਸੀ ਪੰਜਾਬ ਦੀ ਫਿਲਮ ਕੋਈ ਸੌ ਕਰੋੜ ਕਰੂਗੀ। ਸੋ ਇਹ ਚੀਜ਼ਾਂ ਹੋਣ ਲੱਗ ਗਈਆਂ। ਔਰ ਬਾਕੀ ਮੈਨੂੰ ਜੋ ਚੀਜ਼ ਫੀਲ ਹੁੰਦੀ ਹੈ ਵੀ ਹੁਣ ਕੰਟੈਂਟ ਚੱਲਦਾ ਵੀ ਤੁਸੀਂ ਜੇ ਕੋਈ ਵੀ ਨਵਾਂ ਬੰਦਾ ਵੀ ਕੋਈ ਚੰਗਾ ਕੰਟੈਂਟ ਲੈ ਕੇ ਆਊਗਾ ਤਾਂ ਆਡੀਅੰਸ ਉਹਨੂੰ ਰਿਸਪੈਕਟ ਕਰਦੇ ਆ ਅਤੇ ਉਹਨੂੰ ਉਹਨੂੰ ਸਪੋਰਟ ਜ਼ਰੂਰ ਕਰਦੇ ਆ ਬਸ। ਸੋ ਗਰੋ ਕਰ ਰਿਹਾ ਪੰਜਾਬੀ ਸਿਨੇਮਾ ਨੇ, ਅੱਗੇ ਹੋਰ ਗਰੋ ਕਰਨਾ ਔਰ ਜੇ ਚੰਗਾ ਕੰਟੈਂਟ ਆਊਗਾ ਤਾਂ ਲੋਕ ਸਪੋਰਟ ਵੀ ਕਰਨਗੇ।
ਅ, ਪ੍ਰੀਤ ਜੀ, ਜਿਹੜਾ ਅ, ਤੁਹਾਡਾ ਰੋਲ ਆ, ਕੀ ਲੱਗਦਾ ਕੁੜੀਆਂ ਨੂੰ ਕਿੰਨਾ ਕੁ ਮੋਟੀਵੇਟ ਕਰੂਗਾ?
I think ਕਰੂਗਾ, because ਉਹ ਕੁੜੀ ਨੇ ਵੀ ਪਹਿਲਾਂ ਆਪਣੀ ਲਾਈਫ 'ਚ ਬਹੁਤ ਸਟਰਗਲ ਦੇਖੀ ਐਂਡ ਬਟ ਉਹਨੇ ਕੰਟੀਨਿਊ ਕੀਤਾ ਕਿ ਮੈਂ ਲਾਈਫ ਨੂੰ ਕਿਵੇਂ ਮੂਵ ਫਾਰਵਰਡ ਕਰਨਾ। ਹੁਣ ਮੈਂ ਬਾਹਰ ਰਹਿੰਦੀ ਹਾਂ ਤਾਂ ਉੱਥੇ ਮੈਂ ਇਹ ਚੀਜ਼ਾਂ ਦੇਖੀਆਂ ਨੇ, ਫੀਮੇਲ ਸਟੂਡੈਂਟਸ, ਕੁੜੀਆਂ ਕਿੰਨੀ ਸਟਰਗਲ ਕਰਕੇ ਉਹਨਾਂ ਦੀ ਬਹੁਤ ਐਕਸਪਲੋਇਟੇਸ਼ਨ ਵੀ ਹੁੰਦੀ ਆ, ਐਂਡ ਮੇਰੇ ਕੈਰੈਕਟਰ ਨਾਲ ਵੀ ਇਦਾਂ ਹੀ ਹੋਇਆ, ਪਰ ਉਹ ਕਿਵੇਂ ਉਹ ਚੀਜ਼ 'ਚੋਂ ਨਿਕਲ ਕੇ ਆਪਣੇ ਆਪ ਨੂੰ ਫਿਰ ਵੀ ਸਟੈਂਡ ਕਰਦੀ ਆ, ਐਂਡ ਕਿਉਂਕਿ ਲਾਈਫ 'ਚ ਸਟਰਗਲ ਤਾਂ ਆਉਣਾ ਹੀ ਆ। ਸੋ I think specially ਜਿਹੜੀਆਂ ਕੁੜੀਆਂ ਬਾਹਰ ਰਹਿੰਦੀਆਂ ਨੇ, ਜਿਨ੍ਹਾਂ ਨੇ ਇਹ ਸਟਰਗਲ ਦੇਖੀ ਆ ਜਾਂ ਇਹ ਐਕਸਪਲੋਇਟੇਸ਼ਨ ਦੇਖੀ ਆ, ਉਹ ਇਹ ਚੀਜ਼ ਨਾਲ ਜ਼ਰੂਰ ਰਿਲੇਟ ਕਰ ਸਕਣਗੀਆਂ ਤੇ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੂਗੀ ਕਿ ਉਹ ਫਿਰ ਦੁਬਾਰਾ ਫਿਰ ਉੱਠ ਸਕਦੀਆਂ ਨੇ, ਜੋ ਆਪਣੇ ਮਾਈਂਡ 'ਚ ਉਹ ਬਣਾ ਲੈਣ ਕਿ ਹਾਂ, ਡਿਟਰਮੀਨੇਸ਼ਨ ਕਿ ਅਸੀਂ ਕਰਨਾ। ਹਾਂਜੀ।
ਅੱਛਾ ਅਰਮਾਨ ਜੀ, ਜਾਂਦੇ ਜਾਂਦੇ ਅਸੀਂ ਚਾਹਾਂਗੇ ਕਿ ਤੁਸੀਂ ਅ, ਇਸ ਫਿਲਮ ਦਾ ਤੁਹਾਡਾ ਜਿਹੜਾ ਗਾਇਆ ਜਾਂ ਕੋਈ ਵੀ ਤੁਹਾਡਾ ਅ, ਤੁਹਾਡਾ ਜੋ ਜੀ ਕਰੇ, ਕੋਈ ਦੋ ਲਾਈਨਾਂ ਕਿਸੇ ਗੀਤ ਦੀਆਂ ਹੋ ਜਾਣ।
ਇਸ ਫਿਲਮ ਦਾ ਜਿਹੜਾ ਗਾਣਾ ਮੈਂ ਗਾਇਆ, ਉਹ ਸਿਚੁਏਸ਼ਨ ਬੇਸਡ ਆ, ਉਹ ਹਰਮਨਜੀਤ ਬਾਈ ਨੇ ਲਿਖਿਆ ਗਾਣਾ। ਔਰ ਵੈਸੇ ਮੈਂ ਕਦੇ ਗਾਇਆ ਨਹੀਂ ਗਾ, ਕਦੇ ਮੈਂ ਸਟੂਡੀਓ 'ਚ ਰਿਕਾਰਡ ਕੀਤਾ ਸੀ, ਉਹ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਇੱਥੇ ਮੈਂ ਸਹੀ ਗਾ ਲਿਆ ਉਹਨੂੰ। ਜ਼ਿੰਦਗੀ ਦੇ ਨਵੇਂ ਜਿਹੇ ਕਸੀਦੇ ਅੱਜ ਪੜ੍ਹੇ ਨੇ, ਸੁੱਤੇ ਪਏ ਸਮੁੰਦਰਾਂ ਦੇ ਪਾਣੀ ਉੱਠ ਖੜ੍ਹੇ ਨੇ। ਰੰਗਾਂ ਦੀ ਬਾਰਿਸ਼ ਹੋਈ ਸੱਤਾਂ ਅਸਮਾਨਾਂ ਤੇ, ਹਵਾ ਦਾ ਚਰਖਾ ਹੈ ਜਦ ਰੁੱਖਾਂ ਨੇ ਕੱਤਿਆ ਵੇ। ਪਿੱਪਲ ਦਿਆ ਪੱਤਿਆ ਵੇ, ਪਿੱਪਲ ਦਿਆ ਪੱਤਿਆ ਵੇ, ਪੌਣਾਂ ਵਿੱਚ ਉੱਡ ਉੱਡ ਕੀਨੂੰ ਲੱਭਦਾ ਰੰਗ ਰਤਿਆ ਵੇ।
ਕਿਆ ਬਾਤ ਹੈ ਜੀ। ਤੁਹਾਡੇ ਇ- ਇਸ ਗਾਣੇ ਦੇ ਲਿਰਿਕਸ ਤੋਂ ਵੀ ਤੇ ਜਿਹੜਾ ਟ੍ਰੇਲਰ 'ਚ ਅਸੀਂ ਹਿੰਮਤ ਸੰਧੂ ਦਾ ਸੁਣਿਆ, ਇੱਕ ਚੀਜ਼ ਤਾਂ ਜ਼ਰੂਰ ਕਹਿਣੀ ਪਊਗੀ ਕਿ ਜਿਹੜੀ ਪ੍ਰੋਪਰ ਜਿਹੜਾ ਬੈਕਗ੍ਰਾਉਂਡ ਤੇ ਬੇਸਡ ਫਿਲਮ ਹੈਗੀ ਹੈ ਤੇ ਗ- ਗਾਣੇ ਵੀ ਜਿਹੜੇ ਨੇ ਉਸੇ ਤਰ੍ਹਾਂ ਦੇ ਨਾਲ ਸਾਰੇ ਲਿਖੇ ਗਏ ਨੇ।
ਹਾਂਜੀ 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 ਕੋਸ਼ਿਸ਼ ਕੀਤੀ ਹੈ ਵੀ ਹਰ ਗਾਣਾ, ਇੱਕ ਇੱਕ ਗਾਣਾ ਲੋਕ ਆਪਣੇ ਨਾਲ ਕਨੈਕਟ ਕਰ ਪਾਉਣ। ਇਹਦੇ ਵੀ ਤੁਸੀਂ ਲਿਰਿਕਸ ਦੇਖੋਗੇ, ਪਿੱਪਲ ਦੇ ਪੱਤਿਆ ਵੇ ਪਿੱਪਲ ਦੇ, ਹਵਾ 'ਚ ਉੱਡ ਉੱਡ ਕੇ ਇਹਨੂੰ ਲੱਭਦਾ ਰੰਗ ਰਤਿਆ ਵੇ, ਕਿੱਧਰ ਜਾ ਰਿਹਾ ਤੂੰ, ਉਹ ਇੱਕ ਹੈ ਨਾ। ਸੋ ਕੋਸ਼ਿਸ਼ ਕੀਤੀ ਹੈ ਵੀ ਹਰ ਬੰਦਾ ਵੀ ਆਪਦੇ ਨਾਲ ਕਨੈਕਟ ਕਰ ਪਾਏ, ਚਾਹੇ ਹਿੰਮਤ ਬਾਈ ਦਾ ਗਾਣਾ ਉਹ ਖੇਤੀ ਵਾਲਾ ਵੀ ਹੁਣ ਸੋਹਣੀਏ ਜੱਟਾਂ ਦੇ ਪੁੱਤ ਖੇਤ ਹੁੰਦੇ ਆ, ਹੈ ਨਾ, ਉਹ ਕਨੈਕਟ ਕਰ ਪਾਉਣ। ਜੇ ਕੋਈ ਵੀ ਇੱਕ ਗਾਣਾ ਵੀ ਸਾਡੀ ਫਿਲਮ ਨੂੰ ਵੀ ਵੀ ਲੋਕਾਂ ਨਾਲ ਅਸੀਂ ਉਹਨਾਂ ਦੇ ਦਿਲ 'ਤੇ ਕੰਟੈਕਟ ਕਨੈਕਟ ਕਰ ਲਿਆ ਤਾਂ ਮੈਨੂੰ ਲੱਗਦਾ ਅਸੀਂ ਕਾਮਯਾਬ ਹੋ ਜਾਂਗੇ।
ਜੀ। ਅੱਛਾ, ਲਾਸਟ 'ਚ ਅਪੀਲ ਅ, ਤੁਸੀਂ ਕਰਨੀ ਚਾਹੋ ਤਾਂ ਆਡੀਅੰਸ ਨੂੰ, ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ, ਕਿੱਥੇ ਕਿੱਥੇ ਹੋ ਰਹੀ ਹੈ ਤੇ ਅ, ਆਪਣੇ ਵੱਲੋਂ ਜੋ ਵੀ ਮੈਸੇਜ ਦੇਣਾ।
ਅਠਾਰਾਂ ਅਕਤੂਬਰ ਨੂੰ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਉਹ ਇੰਡੀਆ ਹੋਵੇ, England, Canada, New Zealand, Australia, ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉੱਥੋਂ ਫਿਲਮ ਰਿਲੀਜ਼ ਹੋਊਗੀ ਔਰ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਪਲੀਜ਼ ਸਾਡੀ ਫਿਲਮ ਜ਼ਰੂਰ ਦੇਖਣ ਜਾਇਓ। ਕੋਸ਼ਿਸ਼ ਕੀਤੀ ਹੈ ਕਿ ਖੇਤੀ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਮਿੱਟੀ ਦੀ ਗੱਲ ਕੀਤੀ ਜਾਵੇ ਔਰ ਉਹ ਹਾਸੇ ਖੇਡਿਆਂ ਨਾਲ ਪੂਰੀ ਫਿਲਮ ਬਣਾਈ ਹੈ ਅਸੀਂ। ਔਰ ਤੁਸੀਂ ਤੁਹਾਨੂੰ ਫਿਲਮ ਬਹੁਤ ਚੰਗੀ ਲੱਗਣੀ ਹੈ, ਇੱਕ ਵਾਰ ਦੇਖਣ ਜ਼ਰੂਰ ਜਾਇਓ ਅਠਾਰਾਂ ਅਕਤੂਬਰ ਨੂੰ, ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ।
I just want say ਕਿ ਨਵੇਂ ਜਿਹੜੇ ਚਿਹਰੇ ਆ, ਅਸੀਂ ਫਿਲਮਾਂ 'ਚ ਨਵੇਂ ਆਏ ਆ ਤੇ ਤੁਹਾਡੀ ਸਪੋਰਟ ਦੀ ਲੋੜ ਆ, ਕਿਉਂਕਿ ਅ, ਜੇ ਆਪਾਂ ਨਵੇਂ ਆਰਟਿਸਟ ਨੂੰ ਸਪੋਰਟ ਕਰਾਂਗੇ ਤਾਂ ਆਪਣੇ ਹੋਰ ਵਧੀਆ ਕੰਟੈਂਟ ਆਊਗਾ ਤੇ you know ਹੋਰ ਪ੍ਰੋਡਿਊਸਰਸ ਲਈ ਵੀ, ਕਿਉਂਕਿ ਐਂਡ 'ਚ ਬਿਜ਼ਨਸ ਆ। ਸੋ ਜੇ ਪ੍ਰੋਡਿਊਸਰਸ ਨੂੰ ਵਧੀਆ ਕੰਟੈਂਟ ਮਿਲੂਗਾ, ਨਵੇਂ ਆਰਟਿਸਟ ਤੋਂ ਮਿਲੂਗਾ, ਜੇ ਆਡੀਅੰਸ ਸਾਨੂੰ ਉਹ ਅਪਰੂਵ ਕਰੂਗੀ ਤੇ ਸਾਡੀ ਸਪੋਰਟ ਕਰੂਗੀ, ਤਾਂ ਹੀ ਆਪਾਂ ਹੋਰ ਵਧੀਆ ਸਿਨੇਮਾ ਲੈ ਕੇ ਆ ਸਕਦੇ ਹਾਂ। ਸੋ ਪਲੀਜ਼ ਸਾਡੀ ਸਪੋਰਟ ਜ਼ਰੂਰ ਕਰਿਓ ਅ, ਸਾਡੀ ਫਿਲਮ ਅਕਤੂਬਰ ਅਠਾਰਾਂ ਨੂੰ, ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ। Thank you.
ਜੀ, ਸ਼ੁਕਰੀਆ ਜੀ, ਆਲ ਦਾ ਬੈਸਟ ਪੂਰੀ ਟੀਮ ਨੂੰ। ਸੋ ਮ- ਜਿਹੜਾ ਨਾਮ ਹੈ ਅ, ਕਿਤੇ ਨਾ ਕਿਤੇ ਅ, ਉਹਦੇ ਵਿੱਚ ਇੱਕ ਝਲਕ ਮਿਲਦੀ ਹੈ ਕਿ ਅ, ਗੋਰਿਆਂ ਦਾ ਤੇ ਅ, ਜੱਟਾਂ ਦਾ ਜਿਹੜਾ ਰੇੜਕਾ ਰਹੂਗਾ ਤੇ ਅ, ਸ- ਕਿਸ ਤਰ੍ਹਾਂ ਦੇ ਨਾਲ ਸਟੋਰੀ ਬਣਾਈ ਹੈ, ਕਿੰਨੀ ਕੁ ਇੰਟਰਸਟਿੰਗ ਹੈ ਤੇ ਕਿਵੇਂ ਅ, ਸਭ ਕੁਝ ਇਹਦੇ ਵਿੱਚ ਦੇਖਣ ਨੂੰ ਮਿਲੂਗਾ। ਅਠਾਰਾਂ ਅਕਤੂਬਰ ਨੂੰ ਇਹ ਫਿਲਮ ਆ ਰਹੀ ਹੈ। ਅ, ਤੇ ਤੁਸੀਂ ਸਟਾਰ ਕਾਸਟ ਤੋਂ ਅ, ਸੁਣਿਆ ਕਿ ਇਸ ਤਰ੍ਹਾਂ ਦੇ ਨਾਲ ਇਹ ਡਿਫਰੈਂਟ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.